ਹਾਂਜੀ ਬੱਚਾ ਅੱਜ ਬਹੁਤ ਦਿਨ ਬਾਅਦ ਆਇਆ ਹੈ ਮੈਂ ਬਹੁਤ ਖੁਸ਼ ਹੈ ਮੇਰੀ ਖੁਸ਼ੀ ਦੇ ਅੰਸੂ ਮੈਂ ਪੁਲਿਸ ਪਰਿਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਆਪਣੇ ਮਸ਼ੱਕਰ ਦੇ ਨਾਲ ਸਾਡਾ ਬੱਚਾ ਬਰਾਮਦ ਕੀਤਾ ਮੈਡਮ ਐਸਐਚਓ ਦਾ ਡੀਐਸਟੀ ਜੀ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਆ ਧੰਨਵਾਦ ਕਰਦੀ ਹਾਂ ਇਹਨਾਂ ਸਾਡਾ ਬੱਚਾ ਬਰਾਮਦ ਕੀਤਾ ਰਾਜੀ ਖੁਸ਼ੀ ਹੋਰ ਮੇਰੇ ਮਨ ਚ ਬਹੁਤ ਬਹੁਤ ਕਿਆ ਹਾਲ ਹੈ ਸੀ ਲੇਕਿਨ ਅੱਜ ਮੈਂਨੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਉਹ ਸਾਰੇ ਲੋਕਾਂ ਨੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਪੋਸਟਾਂ ਸਿਰ ਕੀਤੀ ਹਾਂ ਜੀ ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਪੋਸਟ ਨੂੰ ਦੇਖਿਆ ਜਿਨ੍ਹਾਂ ਨੇ ਪੜਿਆ ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ ਮੈਂ ਬਹੁਤ ਬੱਚਾ ਘਰ ਆਇਆ ਹੁਣ ਜਿਹੜੀ ਦਿਲ ਦੀ ਖੁਸ਼ੀ ਹੋ ਕਿਸ ਤਰ੍ਹਾਂ ਹੈ ਬੱਚਾ ਘਰ ਆਇਆ ਹੁਣ ਇਹ ਦਿਲ ਦੀ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਬਹੁਤ ਜ਼ਿਆਦਾ ਖੁਸ਼ ਮੈਂ ਬਿਆਨ ਨਹੀਂ ਕਰ ਸਕਦੀ ਪੈਣ ਜਿਸ ਤਰ੍ਹਾਂ ਕਿ ਅ ਬੱਚਾ ਜਦੋਂ ਪਤਾ ਲੱਗਾ ਕਿ ਬੱਚਾ ਜਿਹੜਾ ਮਿਲ ਗਿਆ ਆ ਉਦੋਂ ਕਿਸ ਤਰ੍ਹਾਂ ਦੀ ਖੁਸ਼ੀ ਜਦੋਂ ਬੱਚਾ ਮਿਲ ਗਿਆ ਮੇਰੇ ਕਦਮ ਜਿਹੜੇ ਰੁਕ ਨਹੀਂ ਰਹੇ ਸੀ ਬਸ ਇਦਾਂ ਇਸ ਕਿ ਮੈਂ ਪੱਜ ਕੇ ਆਪਣੇ ਬੱਚੇ ਕੋ ਚਲੀ ਜਾਵਾਂ ਔਰ ਗਾਣਾ ਲਗਾ ਲਾਂ ਆਪਣੇ ਬੱਚੇ ਨੂੰ ਹੁਣ ਜਿਸ ਤਰ੍ਹਾਂ ਕੇ ਤੁਸੀਂ ਬੱਚਾ ਲੈ ਕੇ ਆ ਗਏ ਹੋ ਹੁਣ ਜਿਹੜਾ ਆ ਪ੍ਰਸ਼ਾਸਨ ਤੇ ਮੀਡੀਆ ਬਾਰੇ ਕੀ ਕਹਿਣਾ ਚਾਹੋਗੇ ਮੈਂ ਪ੍ਰਸ਼ਾਸਨ ਬਾਰੇ ਇਹੀ ਕਹਿਣਾ ਚਾਹਾਂਗੀ ਇਹਨਾਂ ਦਾ ਬਹੁਤ ਧੰਨਵਾਦ ਬਹੁਤ ਜ਼ਿਆਦਾ ਮੀਡੀਆ ਨਾਲ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੀ ਆਂ ਠੀਕ ਹੈ ਮੈਂ ਬਹੁਤ ਅਨੁਮਾਨ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਹੈ ਵੀ ਸਹਾਰਨਾ ਚੱਲੇ ਰਹੇ ਜੇ ਕਿਸੇ ਚੀਜ਼ ਤੋਂ ਕਮੀ ਨਹੀਂ ਹੁੰਦੀ ਤੀ ਪੈਸੇ ਥੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਹੈ ਸਾਡਾ ਫੋਨ ਬੰਦ ਸੀ ਉਹ ਵੀ ਇਹਨਾਂ ਨੇ ਚਾਲੂ ਕਰਵਾ ਕੇ ਦਿੱਤਾ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੁਸੀਂ ਵੀ ਕਰ ਰਹੇ ਹੋ ਕੋਸ਼ਿਸ਼ ਚਲੋ ਕਿਤੇ ਨਾ ਕਿਤੇ ਬੱਚਾ ਮਿਲ ਜਾਏ ਬਹੁਤ ਇਹਨਾਂ ਨੇ ਮਿਹਨਤ ਕੀਤੀ ਸਾਰੇ ਕੈਮਰੇ ਕੋਮਲੇ ਚੈੱਕ ਕਰਤੇ ਜਿੱਦਾਂ ਦੀ ਇਨਫਾਰਮੇਸ਼ਨ ਇਹਨਾਂ ਨੂੰ ਮਿਲਦੀ ਰਹੀ ਉਹ ਮਰਪੀ ਉਹਨਾਂ ਨੇ ਪੂਰੀ ਕਾਰਵਾਈ ਕਰਕੇ ਸਾਡਾ ਬੱਚਾ ਬਰਾਮਦ ਕਰਕੇ ਸਾਨੂੰ ਸਾਡੇ ਹਵਾਲੇ ਕਰ ਦਿੱਤਾ ਹੈ ਐਸਐਚਓ ਬਲਜੀਤ ਕੋੜਦਾਰ ਤੇ ਡੀ ਐਸਪੀ ਦਾ ਗੁਰਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡਾ ਬੱਚਾ ਸਾਨੂੰ ਮਿਲ ਗਿਆ ਹੈ ਸਹੀ ਸਲਾਮਤ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ ਤੇ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਦੀ ਇਨਫੋਰਮੇਸ਼ਨ ਹੋਈ ਜਾਂ ਉਹਨਾਂ ਨੇ ਵੀਡੀਓ ਦੇਖੀ ਹੈ ਤਾਂ ਬੱਚਾ ਫੋਨ ਆਇਆ ਤੇ ਉਹਨਾਂ ਨੇ ਬੱਚਾ ਬਰਾਮਦ ਕਰਕੇ ਸਾਨੂੰ ਦਿੱਤਾ ਪਰ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੋਈ ਜੇ ਸਾਨੂੰ ਬੱਚਾ ਬਰਾਮਦ ਹੋਇਆ ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰ ਸੀਨੀਅਰ ਉਸਨੇ ਬਹੁਤ ਮਿਹਨਤ ਕੀਤੀ ਹੈ ਮੈਂਸਰ ਇਹ ਮੀਡੀਆ ਦੇ ਜ਼ਰੀਏ ਸਾਰੇ ਬੱਚੇ ਤਾਂ ਹੀ ਪਹੁੰਚ ਪਾਇਆ ਤੇ ਬੱਚਿਆਂ ਦੇ ਮਾਪਿਆਂ ਸਹਿਸਲਾ ਮੰਨ ਕਰ ਪਛਾ ਦੋ ਸਰ ਇੱਕ ਬੜੀ ਵੱਡੀ ਉਪਲਬਧੀ ਹੈ ਪੁਲਿਸ ਵਾਸਤੇ ਵੀ ਇਸ ਚੀਜ਼ ਨੂੰ ਕਿਵੇਂ ਬਿਆਨ ਕਰੋਗੇ ਬਿਲਕੁਲ ਜੋ ਉਪਲਬਧੀ ਤਾਂ ਤੇ ਇਸ ਤਰ੍ਹਾਂ ਬੱਚੇ ਨੂੰ ਬਿਨਾਂ ਦੱਸਾ ਬੱਚਾ ਚਲ ਗਿਆ ਸੀ ਘਰੋਂ ਤੇ ਕਿੱਥੇ ਚਲ ਗਿਆ ਕਿਸੇ ਨੂੰ ਕੋ ਪਤਾ ਨਹੀਂ ਸੀ ਉਪਲਬ ਉਪਲਬਧੀ ਤਾਂ ਜੋ ਸਾਰੇ ਸਹਿਯੋਗ ਦੇ ਨਾਲ ਮੀਡੀਆ ਦੇ ਜ਼ਰੀਏ ਮਾਪਿਆਂ ਦੇ ਜ਼ਰੀਏ ਸਾਰੇ ਅਸਤਰਾਂ ਦੇ ਪੁਲਿਸ ਅਸਤਰਾਂ ਦੇ ਜ਼ਰੀਏ ਸਰਪੋਸੰਮਲਨ ਵਾਲਾ ਮੈਂ ਇਹ ਮੰਨਤ ਕਰਕੇ ਕਿ ਕਿਸ ਤਰ੍ਹਾਂ ਆਪਸ ਸਮਝਦਾ ਜਿਹੜੇ ਪਹੁੰਚ ਗਏ। ਬਹੁਤ ਸਾਰੇ ਲੋਕੀ ਕਹਿੰਦੇ ਪੁਲਿਸ ਨ ਕਮੀ ਹੈ ਕੁਝ ਕਰਦੀ ਨਹੀਂ ਪਰ ਅੱਜ ਜਿਹੜਾ ਆ ਇੱਕ ਬੜੀ ਤਗੜੀ ਜਿਹੜੀ ਕਾਰਵਾਈ ਕਰਕੇ ਬੱਚੇ ਨੂੰ ਮਾਪਿਆਂ ਤੱਕ ਪਹੁੰਚਾਉਣਾ ਇੱਥੇ ਤੁਸੀਂ ਕੀ ਕਹਿਣਾ ਜਾਓਗੇ ਉਹਨਾਂ ਲੋਕਾਂ ਨੂੰ? ਦੇਖੋ ਜੀ ਇਹ ਸਾਰੇ ਸਾਹਮਣੇ ਅੱਜ ਹਨ। ਪਰਿਵਾਰ ਦੇ ਜੋ ਤੁਹਾਨੂੰ ਬਿਆਨ ਦਿੱਤੇ ਆ ਪਬਲਿਕ ਦੇ ਸਾਹਮਣੇ ਅੱਜ ਪੁਲਿਸ ਦੇ ਅੰਦਰ ਰਾਤ ਆਪਣੇ ਜਿਹੜੇ ਫਰਜ਼ ਨਿਭਾਉਂਦੇ ਡਿਊਟੀ ਦਾ ਉਹ ਫਰਜ਼ ਨਿਭਾਇਆ ਜੀ ਆਪਣੇ। ਸਰ ਜਿਹੜੇ ਫਰਜ਼ ਆਪਣਾ ਫਰਜ਼ਾਦਾ ਕੀਤਾ ਜੀ। ਸਰ ਜਿਹੜੇ ਲੋਕ ਤੁਹਾਡਾ ਐ ਟਾਈਮ ਵੀ ਸੁਣਦੇ ਪ ਛੋਟੇ ਬੱਚੇ ਆ ਉਹਨਾਂ ਨੂੰ ਬੱਚਿਆਂ ਦੇ ਲਈ ਪ੍ਰਵੀਜ਼ਨ ਦਾ ਬੱਚਾ ਦਾ ਖਾਰਕ ਨਿਵਟਤੀ ਕੀ ਜਾਣਗਾ ਬਿਲਕੁਲ ਜੀ ਅਸੀਂ ਇਹ ਗੱਲ ਜੁਰੂਰ ਕਵਾਂਗੇ ਜੇ ਕੋਈ ਵੀ ਬੱਚਾ ਵਾ ਪੇਨਸ ਨੂੰ ਬੱਚਿਆਂ ਦਾ ਖਿਆਲ ਰੱਖਣਾ ਚਾਹਦਾ ਸਾਡਾ ਬੱਚਾ ਕਿੱਧਰ ਆ ਰਿਹਾ ਕਿੱਧਰ ਜਾ ਰਿਹਾ ਤੇ ਬੱਚਿਆਂ ਨੂੰ ਵੀ ਚਾਹੀਦਾ ਆਪਣੇ ਮਾਪੇ ਦੱਸੇ ਬਿਨਾਂ ਕਿਤੇ ਨਾ ਜਾਣ ਬਿਨਾਂ ਦੱਸੇ ਕਿਤੇ ਇਹ ਦੂਤਰ ਨਾ ਜਾ ਜਿੱਥੇ ਵੀ ਜਾਣਾ ਪੇ ਮਾਪੇ ਪਹਿਲਾਂ ਦੱਸ ਕੇ ਜਾਣ ਬਿਲਕੁਲ ਜੀ ਸਰ ਐਸ ਐਮ ਬੱਚਾ ਘਰ ਲੈ ਕੇ ਆਏ ਹੋ ਪਿੰਡ ਦੇ ਵਿੱਚ ਵੀ ਤੇ ਲੋਕਾਂ ਦਾ ਜਿਹੜਾ ਆ ਦੇਖਿਆ ਵੀ ਕਿਸ ਤਰ੍ਹਾਂ ਲੋਕ ਗੇਟ ਕਰਦੇ ਪਏ ਆ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਨਾ ਬਿਲਕੁਲ ਸਾਨੂੰ ਤਾਂ ਖੁਦ ਨੂੰ ਬਹੁਤ ਖੁਸ਼ੀ ਹੋਈ ਜਦੋਂ ਬੱਚਾ ਮਿਲਿਆ ਸਾਨੂੰ ਸਾਨੂੰ ਪਰ ਮੈਂ ਬੱਚੇ ਪਿੰਡ ਦੇ ਪਿੰਡ ਦੇ ਜਿਹੜੇ ਲੋਕ ਨੇ ਇਹ ਵੀ ਖੁਸ਼ ਨੇ ਮਾਂ ਬੇ ਪੂਰਾ ਖੁਸ਼ ਆ ਜੀ ਅਸੀਂ ਉਹਨਾਂ ਨਾਲ ਸਾਡੇ ਖੁਸ਼ ਹਾਂ ਸਾਡੀ ਖੁਸ਼ੀ ਸਹਿਮਤ ਜੀ ਮੇਰੇ ਤਾਂ ਫਾਲ ਜਿਹੜਾ ਥੱਟ ਸਮੇਂ ਜੀ ਮਿਲਦਾ ਬਿਲਕੁਲ ਜੀ